ਸਤਿ ਸ਼੍ਰੀ ਅਕਾਲ ਸਾਰੇ ਕਿਸਾਨ ਭਰਾਵਾਂ ਨੂੰ, ਤੁਹਾਡਾ ਸਵਾਗਤ ਕਰਦੇ ਹਾਂ ਆਪਣਾ ਚੈਨਲ Jot Dairy Farming ਦੇ ਵਿੱਚ। ਜਿਹੜੇ ਕਿਸਾਨ ਭਰਾ ਆਪਣੀ ਵੀਡੀਓ ਪਹਿਲੀ ਵਾਰ ਦੇਖ ਰਹੇ ਨੇ, ਆਪਣੇ ਚੈਨਲ ਨੂੰ ਫੋਲੋ ਕਰ ਲਓ, ਸ਼ੇਅਰ ਕਰ ਦਿਓ, ਤੇ ਜਿਹੜੇ ਕਿਸਾਨ ਭਰਾ ਆਪਣੇ YouTube channel ਤੇ ਪਹਿਲੀ ਵਾਰ ਆਏ ਨੇ, ਆਪਣੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਕਮੈਂਟ ਜ਼ਰੂਰ ਕਰ ਦਿਆ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤਾਂ ਕਿ ਆਪਾਂ ਹਰ ਇੱਕ ਵੀਡੀਓ ਤੁਹਾਡੇ ਤੱਕ ਪਹੁੰਚਦੀ ਹੋਵੇ। ਆਪਣੇ ਤੋਂ ਵੀਡੀਓ ਬਣਵਾਉਣ ਲਈ ਆਪਣਾ ਸੰਪਰਕ ਨੰਬਰ ਆ ਸਤਾਨਵੇਂ ਸੱਤ ਸੌ ਇਕਾਨਵੇਂ ਉਨਾਹਠ ਪੰਜ ਸੌ ਗਿਆਰਾਂ। ਜਿਹੜੇ ਵੀ ਕਿਸਾਨ ਭਰਾ ਨੇ ਆਪਾਂ ਤੋਂ ਐਡ ਕਰਵਾਉਣੀ ਆ, ਆਪਾਂ ਐਡ ਬਿਲਕੁਲ ਫ੍ਰੀ ਬਣਾਉਣੇ ਆ ਤੇ ਕੋਈ ਵੀ ਕਿਸਾਨ ਭਰਾ ਆਪਾਂ ਤੋਂ ਕਿਤੇ ਵੀ ਐਡ ਕਰਵਾ ਸਕਦਾ ਗਾ। ਅੱਜ ਦੀ ਵੀਡੀਓ ਤਾਜੋ ਕੇ ਤਾਜੋ ਕੇ ਸੁਖਦੇਵ ਪੰਡਤ ਦੇ ਘਰੋਂ ਵੀਡੀਓ ਬਣਾ ਰਹੇ ਆ। ਪੁੱਛਦੇ ਆ ਅੰਕਲ ਤੋਂ ਕਿੰਨੇ ਦਿਨਾਂ ਦੀ ਤੇ ਕਿੰਨਾ ਦੁੱਧ ਤਿਆਰ ਆ ਤੇ ਗੱਲਬਾਤ ਪੂਰੀ ਕਰਾਂਗੇ ਅੰਕਲ ਜੀ। ਅੰਕਲ ਜੀ, ਕਿੰਨਾ ਦੁੱਧ ਹੈਗਾ?
ਦੁੱਧ ਇਹਦੇ ਥੱਲੇ ਦਸ ਲੀਟਰ ਆ ਹੁਣ ਤਿਆਰ ਜਮਾ।
ਦੁੱਧ ਦਸ ਲੀਟਰ ਤਿਆਰ ਆ। ਕਿੰਨੇ ਦਿਨਾਂ ਦੀ ਸੂਈ ਵੀ?
ਅੱਜ ਪੰਜਵਾਂ ਦਿਨ ਹੈ।
ਪੰਜਵਾਂ ਦਿਨ ਆ ਮਿੱਤਰੋ।
ਕੱਟੀ ਮਗਰ ਹੈ।
ਮਗਰ ਕੱਟੀ ਆ, ਨਾੜੂਆ ਨਾਲ ਆ ਵੀਰੇ, ਬਿਲਕੁਲ ਠੀਕ ਆ ਨਾ। ਤੇ ਮਾਤਾ ਜੀ ਧਾਰ ਚੋਈ ਜਾਂਦੇ ਨੇ। ਮਾਤਾ ਜੀ, ਧਾਰਾਂ ਚੈੱਕ ਕਰਾ ਦਿਓ ਇੱਕ ਵਾਰ। ਚਾਰੇ ਥਣਾਂ ਚੋਂ ਕੋਈ ਭੂਰ ਸ਼ਰਲਾ ਨਹੀਂ, ਚਾਰੇ ਥਣ ਪੂਰੇ ਵਧੀਆ ਨੇ ਤੇ ਫੇਸ ਕੁਆਲਿਟੀ ਚੈੱਕ ਕਰ ਸਕਦੇ, ਕੱਦ ਕਾਠ ਵੀ ਵਧੀਆ ਤੇ ਦਰਮਿਆਨਾ ਗਾ। ਕਿੰਨਵੇਂ ਸੂਏ ਜੀ ਇਹ?
ਦੂਜੇ ਸੂਏ ਸੂਈ ਵੀ ਹੈ।
ਦੂਜੇ ਸੂਏ ਤੇ ਪੰਜ ਦਿਨਾਂ ਦੀ ਸੂਈ ਵੀ ਅੰਕਲ, ਠੀਕ ਆ?
ਪੰਜ ਦਿਨਾਂ ਦੀ ਆ।
ਠੀਕ ਹੈ ਜੀ। ਤੇ ਇਹਦਾ ਕਿੰਨਾ ਮੁੱਲ ਕਰ?
ਤਸੱਲੀ ਕਰਕੇ ਲੈ ਜੇ ਅਗਲਾ ਦੋ ਦਿਨ ਚੋ ਕੇ ਲੈ ਜੇ ਚਾਹੇ।
ਠੀਕ ਹੈ ਜੀ, ਠੀਕ ਹੈ ਜੀ। ਕੋਈ ਐਂ ਤਾਂ ਨਹੀਂ ਵੀ ਕਈ ਵਾਰ ਨਾ ਪਸ਼ੂ ਔਲ ਕਰਦਾ ਗਾ?
ਮੁੱਲ ਇਹਦਾ ਨਾ ਨਾ ਭੋਰਾ ਵੀ ਨਹੀਂ ਜਮਾਂ ਵੀ।
ਠੀਕ ਹੈ ਜੀ, ਵੀ ਕੋਈ ਬੰਦਾ ਚੋਲੇ ਬੁੜੀ ਚੋਲੇ।
ਕੋਈ ਚੋਈ ਜਾਵੇ।
ਠੀਕ ਹੈ ਜੀ। ਤੇ ਇਹਦਾ ਮੁੱਲ ਕੀ ਕਰਤਾ ਅੰਕਲ?
ਮੁੱਲ ਇਹਦਾ ਨੱਬੇ ਹਜ਼ਾਰ।
ਨੱਬੇ ਹਜ਼ਾਰ। ਦੇਣ ਲੈਣੀ ਹੈ ਨੱਬੇ?
ਨਾ ਕਰ ਦਿਆਂਗੇ ਮਾਣ ਤਾਨ।
ਅੱਛਾ ਜੀ। ਬਾਕੀ ਹਨਾ ਵਪਾਰੀਆਂ ਦਾ ਵੀ ਮੰਨ ਕੇ ਚੱਲੋ ਅੰਕਲ ਵਪਾਰ ਦਾ ਕੰਮ ਕਰਦੇ ਨੇ, ਲਗਾਤਾਰ ਵਿਕਰੀ 'ਚ ਪਸ਼ੂ ਆਉਂਦੇ ਰਹਿੰਦੇ ਨੇ। ਵਪਾਰੀ ਬੰਦੇ ਨੂੰ ਵੀ ਦੱਸਣਾ ਪੈਂਦਾ ਰੇਟ। ਬਾਕੀ ਗੱਲਬਾਤ ਅਗਲੇ ਨਾਲ ਕਰੋਗੇ ਤਰੀਕੇ ਨਾਲ, ਅਗਲਾ ਆਪਾਂ ਨੂੰ ਹਿਸਾਬ ਨਾਲ ਰੇਟ ਵੀ ਲਾ ਦੂਗਾ। ਮੁੱਲ ਨੱਬੇ ਹਜ਼ਾਰ, ਦਸ ਲੀਟਰ ਤਿਆਰ ਆ ਅੰਕਲ ਦੇ ਦੱਸਣ ਮੁਤਾਬਕ। ਪਿੰਡ ਆਪਣਾ ਪਿੰਡ ਤਾਜੋਕੇ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ।
ਤਾਜੋਕੇ।
ਗਿਆਨੀ ਮੰਨ ਕੇ ਲਓ ਇਹਨਾਂ ਦੇ ਮੁੰਡੇ ਦੀ ਦੁਕਾਨ ਵੀ ਇੱਥੇ। ਜਿਹੜੇ ਮਰਜ਼ੀ ਕਿਸਾਨ ਭਰਾ, ਗਰਾਊਂਡ ਤੋਂ ਨਾਲ ਦੀ ਨਾਲ ਘਰ ਆਉਂਦਾ ਗਾ, ਸਟੇਡੀਅਮ ਟੱਪ ਕੇ ਪੰਡਤਾਂ ਦੇ ਸੁਖਦੇਵ ਦੇ ਘਰੋਂ ਵੀਡੀਓ ਮਿੱਤਰੋ। ਨੰਬਰ ਸਕਰੀਨ 'ਤੇ ਲਾ ਦਾਂਗੇ, ਜਿਹੜੇ ਵੀ ਕਿਸਾਨ ਭਰਾ ਨੂੰ ਪਸ਼ੂ ਦੀ ਜ਼ਰੂਰਤ ਆ ਤੇ ਸੰਪਰਕ ਕਰ ਲਿਓ।
ਹਾਂ ਹਾਂ, ਚੜਾ ਦਿੰਦਾ ਮੈਂ ਉਹ ਤਾਂ ਗੋਭੀ ਲਾਉਂਦਾ ਗਾ।
ਧੰਨਵਾਦ, ਸਤਿ ਸ਼੍ਰੀ ਅਕਾਲ।